ਤੁਸੀਂ ਸਾਰੇ
ਕੀ ਗੱਲ ਆ ਭਾਈ, ਕੀ ਗੱਲ ਹੋਈ ਆ?
ਆਏ ਮੰਮੀ, ਆਏ।
ਆ ਮਰ ਜਾਣਾ ਜਨਾਨੀ ਨੇ ਕਿਹਾ ਮਗਰੋਂ।
ਕਾਹਤੇ ਲੈ ਕੇ ਕਾਹਤੇ ਗਏ ਨੇ?
ਵੀਰੇ, ਨਜਾਇਜ਼ ਚੱਕ ਕੇ ਲੈ ਕੇ ਗਏ।
ਕਿਹੜਾ ਪਿੰਡ ਆ ਤੁਹਾਡਾ?
ਕੀ ਗੱਲ ਕੀ ਹੋਈ ਆ? ਕਿਹੜਾ ਪਿੰਡ ਆ?
ਕਿਹੜਾ ਪਿੰਡ ਆ?
ਵੀਰੇ, ਮੇਰਾ ਪਿੰਡ ਹੈਗਾ ਅੰਬਲੋ।
ਅਮਲੋਹ।
ਨਹੀਂ, ਲੈ ਕੇ ਕਾਹਤੇ ਗਏ ਨੇ ਉਹ?
ਕਿਉਂ ਲੈ ਕੇ ਗਏ ਨੇ?
ਮੈਂ ਮਰ ਜਾਣਾ ਇਹਨਾਂ ਤੇ ਗੱਲ ਪੈਉ।
ਕਿੱਥੇ ਦੀ ਪੁਲਿਸ ਆ ਉਹ?
ਕੀ ਗੱਲ ਕੀ ਹੋਈ ਹੈ ਪਹਿਲਾਂ?
ਚੋਰੀ ਕੀਤੀ ਹੈ ਕਹਿੰਦੇ। ਪਹਿਲਾਂ ਤਿੰਨ ਪਰਚੇ ਨਜਾਇਜ਼ ਪਾਤੇ ਵੀਰੇ ਮੇਰੇ ਬੰਦੇ ਤੇ। ਚੱਲ ਤਿੰਨ ਪਾਤੇ, ਅਸੀਂ ਤਿੰਨਾਂ ਦੀ ਜ਼ਮਾਨਤਾਂ ਕਰਾ ਲਈਆਂ, ਹੁਣ ਫੇਰ ਚੱਕਰ ਚੱਕ ਕੇ ਲੈ ਗਏ ਮੇਰੇ ਬੰਦੇ।
ਤੁਸੀਂ ਅੱਜ ਉਰੇ ਕੀ ਕਰਨ ਆਏ ਸੀਗੇ ਸਮਰਾਲਾ ਕਚਹਿਰੀ 'ਚ?
ਸਾਡੇ ਤਰੀਕ ਸੀ ਵੀਰੇ।
ਇਹ ਸਰ ਚਮਕੌਰ ਸਾਹਿਬ ਦੀ ਪੁਲਿਸ ਪਾਰਟੀ ਸੀਗੀ, ਉਹਨਾਂ ਦਾ ਕਿਸੇ ਮੁਕੱਦਮੇ ਵਿੱਚ ਮੁਲਜ਼ਮ ਸੀਗਾ ਇਹ ਚੋਰੀ ਦਾ, ਇਹ ਉਹਨੂੰ ਗ੍ਰਿਫਤਾਰ ਕਰਨ ਆਏ ਸੀ।
ਸਰ, ਕੀ ਇਹ ਕਿਸੇ ਕੇਸ ਭਗੌੜਾ ਸੀ ਜਿਹੜਾ ਪੁਲਿਸ ਏਦਾਂ ਚੱਕ ਲੱਗੀ?
ਇਹ ਤਾਂ ਨਹੀਂ, ਉਹਨਾਂ ਦਾ ਨੋਮੀਨੇਟਡ ਜਿਹੜਾ ਹੈਗਾ ਮੁਲਜ਼ਮ ਸੀਗਾ।
ਤੁਸੀਂ ਸਾਰੇ
ਕੀ ਗੱਲ ਆ ਭਾਈ, ਕੀ ਗੱਲ ਹੋਈ ਆ?
ਆਏ ਮੰਮੀ, ਆਏ।
ਆ ਮਰ ਜਾਣਾ ਜਨਾਨੀ ਨੇ ਕਿਹਾ ਮਗਰੋਂ।
ਕਾਹਤੇ ਲੈ ਕੇ ਕਾਹਤੇ ਗਏ ਨੇ?
ਵੀਰੇ, ਨਜਾਇਜ਼ ਚੱਕ ਕੇ ਲੈ ਕੇ ਗਏ।
ਕਿਹੜਾ ਪਿੰਡ ਆ ਤੁਹਾਡਾ?
ਕੀ ਗੱਲ ਕੀ ਹੋਈ ਆ? ਕਿਹੜਾ ਪਿੰਡ ਆ?
ਕਿਹੜਾ ਪਿੰਡ ਆ?
ਵੀਰੇ, ਮੇਰਾ ਪਿੰਡ ਹੈਗਾ ਅੰਬਲੋ।
ਅਮਲੋਹ।
ਨਹੀਂ, ਲੈ ਕੇ ਕਾਹਤੇ ਗਏ ਨੇ ਉਹ?
ਕਿਉਂ ਲੈ ਕੇ ਗਏ ਨੇ?
ਮੈਂ ਮਰ ਜਾਣਾ ਇਹਨਾਂ ਤੇ ਗੱਲ ਪੈਉ।
ਕਿੱਥੇ ਦੀ ਪੁਲਿਸ ਆ ਉਹ?
ਕੀ ਗੱਲ ਕੀ ਹੋਈ ਹੈ ਪਹਿਲਾਂ?
ਚੋਰੀ ਕੀਤੀ ਹੈ ਕਹਿੰਦੇ। ਪਹਿਲਾਂ ਤਿੰਨ ਪਰਚੇ ਨਜਾਇਜ਼ ਪਾਤੇ ਵੀਰੇ ਮੇਰੇ ਬੰਦੇ ਤੇ। ਚੱਲ ਤਿੰਨ ਪਾਤੇ, ਅਸੀਂ ਤਿੰਨਾਂ ਦੀ ਜ਼ਮਾਨਤਾਂ ਕਰਾ ਲਈਆਂ, ਹੁਣ ਫੇਰ ਚੱਕਰ ਚੱਕ ਕੇ ਲੈ ਗਏ ਮੇਰੇ ਬੰਦੇ।
ਤੁਸੀਂ ਅੱਜ ਉਰੇ ਕੀ ਕਰਨ ਆਏ ਸੀਗੇ ਸਮਰਾਲਾ ਕਚਹਿਰੀ 'ਚ?
ਸਾਡੇ ਤਰੀਕ ਸੀ ਵੀਰੇ।
ਇਹ ਸਰ ਚਮਕੌਰ ਸਾਹਿਬ ਦੀ ਪੁਲਿਸ ਪਾਰਟੀ ਸੀਗੀ, ਉਹਨਾਂ ਦਾ ਕਿਸੇ ਮੁਕੱਦਮੇ ਵਿੱਚ ਮੁਲਜ਼ਮ ਸੀਗਾ ਇਹ ਚੋਰੀ ਦਾ, ਇਹ ਉਹਨੂੰ ਗ੍ਰਿਫਤਾਰ ਕਰਨ ਆਏ ਸੀ।
ਸਰ, ਕੀ ਇਹ ਕਿਸੇ ਕੇਸ ਭਗੌੜਾ ਸੀ ਜਿਹੜਾ ਪੁਲਿਸ ਏਦਾਂ ਚੱਕ ਕੇ ਲੱਗੀ ਹੈ?
ਇਹ ਤਾਂ ਨਹੀਂ, ਉਹਨਾਂ ਦਾ ਨੋਮੀਨੇਟਡ ਜਿਹੜਾ ਹੈਗਾ ਮੁਲਜ਼ਮ ਸੀਗਾ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.